ਅਕਾਲੀ ਦਲ ਜਿਹੜੀਆਂ ਆਪਣੇ ਰੋਡ ਸ਼ੋਅ ਕਰਦਾ ਪਿਆ, ਉਹਨੂੰ ਲੈ ਕੇ ਬਹੁਤ ਪੱਬਾ ਭਾਰ ਹੈ। NK ਸ਼ਰਮਾ ਵੀ ਕਾਫੀ ਪੱਬਾ ਭਾਰ ਨਜ਼ਰ ਆਏ। ਇਕੱਠ ਤਾਂ ਮੇਰੇ ਖਿਆਲ 'ਚ ਕਾਫੀ ਵੱਡਾ ਜਿਹੜਾ ਰੋਡ ਸ਼ੋਅ ਹੋਇਆ, ਬਹੁਤ ਵੱਡਾ ਇਕੱਠ ਸੀ ਤੇ ਉਮੀਦਾਂ ਵੀ ਜ਼ਿਆਦਾ ਜਾਗ ਗਈਆਂ।
ਪਰਮਾਤਮਾ ਦੀ ਕਿਰਪਾ ਹੈ ਜੀ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆਪਣੀ ਕਾਰਗੁਜ਼ਾਰੀ ਔਰ ਕਿਰਦਾਰ ਤੇ ਵੋਟਾਂ ਮੰਗ ਰਹੇ ਹਾਂ। ਮੈਂ ਇੱਕੋ ਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਤੁਸੀਂ ਮੇਰੀ ਕਾਰਗੁਜ਼ਾਰੀ ਔਰ ਮੇਰਾ ਕਿਰਦਾਰ ਦੇਖੋ ਔਰ ਮੇਰੇ ਓਪੋਨੈਂਟ ਦਾ ਕਾਰਗੁਜ਼ਾਰੀ ਔਰ ਉਹਨਾਂ ਦਾ ਕਿਰਦਾਰ ਦੇਖੋ, ਫਿਰ ਜੋ ਨਿਰਪੱਖ ਫੈਸਲਾ ਹੋਊਗਾ ਉਹ ਨਿਰਪੱਖ ਫੈਸਲਾ ਲੈ ਕੇ ਤੁਸੀਂ ਜਿਸ ਦੇ ਹੱਕ 'ਚ ਵੀ ਵੋਟ ਪਾਓਗੇ, ਮੈਨੂੰ ਮਨਜ਼ੂਰ ਹੋਊ।
ਅਕਾਲੀ ਦਲ ਵੱਲੋਂ ਹੋਰ ਮੈਮੋਰੀਅਲ, ਸਾਂਝ ਕੇਂਦਰ, ਬੜਾ ਕੁਝ ਸੁਣਾਇਆ ਜਾਂਦਾ ਕਿ ਕਿਸਾਨਾਂ ਨੂੰ ਅਸੀਂ ਬਿਜਲੀ ਦਿੱਤੀ, ਲੇਕਿਨ ਲੋਕਾਂ ਦੇ ਜਿਹੜੇ ਨੇ ਉਹ ਵੋਟਾਂ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਰਹੇ?
ਲੋਕ ਸਭ ਤੋਂ ਜ਼ਿਆਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਜਦੋਂ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿ ਦਿਆ ਨਾ ਜੀ ਵੀ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਹਰ ਘਰ 'ਚ ਨੌਕਰੀ ਦੇ ਦਾਂਗੇ, ਇਕਵੰਜਾ ਹਜ਼ਾਰ ਰੁਪਈਏ ਸ਼ਗਨ ਸਕੀਮ ਦੇ ਦਾਂਗੇ, ਆਟਾ ਦਾਲ ਨਾਲ ਘਿਓ ਚਾਹ ਚੀਨੀ ਦੇ ਦਾਂਗੇ, ਬੱਚੀਆਂ ਨੂੰ ਸਾਈਕਲ ਦੀ ਥਾਂ 'ਤੇ ਸਕੂਟੀ ਦੇ ਦਾਂਗੇ, ਲੋਕਾਂ ਨੇ ਵਿਸ਼ਵਾਸ ਕਰਕੇ ਵੋਟਾਂ ਪਾ ਦੀਆਂ। ਵੋਟਾਂ ਤੋਂ ਬਾਅਦ ਲੋਕਾਂ ਨੂੰ ਨਿਰਾਸ਼ ਕਰਿਆ ਉਹਨਾਂ ਨੇ ਵੀ ਪੰਜਾਬੀਆਂ ਦੀ ਅਸਲੀ ਪਾਰਟੀ ਕਿਹਨੇ ਡਿਵੈਲਪਮੈਂਟ ਕਰੀ, ਕਿਹਨੇ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ, ਉਹ ਸ਼੍ਰੋਮਣੀ ਅਕਾਲੀ ਦਲ ਆ। ਸੋ ਲੋਕ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ ਆ।
ਪਰਨੀਤ ਕੌਰ ਚੋਣ ਮੈਦਾਨ 'ਚ ਨੇ ਤੇ ਕੈਪਟਨ ਅਮਰਿੰਦਰ ਸਿੰਘ ਅਜੇ ਤੱਕ ਇੱਕ ਵਾਰ ਵੀ ਕਿਸੇ ਚੋਣ ਪ੍ਰਚਾਰ 'ਚ ਨਹੀਂ ਆਏ, ਬਿਆਨ ਨਹੀਂ ਆਇਆ। ਕਿੱਦਾਂ ਦੇਖਦੇ ਹੋ, ਕਿੰਨੀ ਟੱਕਰ ਮੰਨਦੇ ਹੋ? ਕਿਉਂਕਿ ਸੀਐਮ ਸ਼ਹਿਰ ਤੋਂ ਨਾਮ ਜਾਣਿਆ ਜਾਂਦਾ ਹਮੇਸ਼ਾ ਹੀ ਪਟਿਆਲਾ।
ਕੈਪਟਨ ਅਮਰਿੰਦਰ ਸਿੰਘ ਜੀ ਨੂੰ ਦੋ ਵਾਰੀ ਸੀਐਮ ਬਣਾਇਆ ਕਾਂਗਰਸ ਨੇ, ਚਾਰ ਵਾਰੀ ਮੈਂਬਰ ਪਾਰਲੀਮੈਂਟ ਉਹਨਾਂ ਦੀ ਵਾਈਫ ਨੂੰ ਬਣਾਇਆ। ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਰਹੀ ਤੁਹਾਨੂੰ ਪਤਾ ਹੀ ਹੈ। ਜੇ ਕਾਰਗੁਜ਼ਾਰੀ ਚੰਗੀ ਹੁੰਦੀ, ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਜਾ ਕੇ ਉਹਨੂੰ ਟਿਕਟ ਲੈਣ ਦੀ ਲੋੜ ਨਹੀਂ ਸੀ। ਤੀਸਰੇ ਗਾਂਧੀ ਜੀ ਆ, ਉਹਨਾਂ ਦਾ ਕਿਰਦਾਰ ਦੇਖ ਲਿਓ ਤੁਸੀਂ। ਪਹਿਲਾਂ ਆਮ ਆਦਮੀ ਪਾਰਟੀ ਤੋਂ ਲੜੇ, ਉਸ ਟਾਈਮ ਕਾਲਾਂ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਵੀ ਕਾਂਗਰਸ ਬਹੁਤ ਮਾੜੀ ਪਾਰਟੀ ਆ, ਭ੍ਰਿਸ਼ਟਾਚਾਰੀ ਪਾਰਟੀ ਆ, ਕਾਂਗਰਸ ਦਾ ਹੱਥ ਆ ਜਿਹੜਾ ਇਹ ਖੂਨੀ ਪੰਜਾ ਹੈਗਾ, ਕਾਂਗਰਸ ਨੇ ਅਕਾਲ ਤਖਤ ਸਾਹਿਬ 'ਤੇ ਅਟੈਕ ਕਰਾਇਆ, ਕਾਂਗਰਸ ਨੇ ਚੁਰਾਸੀ 'ਚ ਕਤਲੇਆਮ ਕਰਵਾਇਆ। ਹੁਣ ਜਦੋਂ ਟਿਕਟ ਆਪ ਤੋਂ ਨਹੀਂ ਮਿਲੀ, ਆਜ਼ਾਦ ਖੜ੍ਹ ਗਏ, ਉੱਥੇ ਗੱਲ ਨਹੀਂ ਬਣੀ, ਕਾਂਗਰਸ 'ਚ ਵੜ ਗਏ। ਤੁਸੀਂ ਮੋਹਾਲੀ ਦੀ ਡਿਵੈਲਪਮੈਂਟ ਸਾਰੀ ਦੇਖ ਲਿਓ, ਜੀਰਕਪੁਰ ਡੇਰਾ ਬਸੀ ਲਾਲੜੂ ਦੀ ਦੇਖ ਲਿਓ। ਫਿਰ ਗਰੀਬਾਂ ਵਾਸਤੇ ਦਸ ਹਜ਼ਾਰ ਲੈਟਰੀਆਂ ਮੈਂ ਬਣਾਈਆਂ ਸੀ, ਪੰਜ ਹਜ਼ਾਰ ਗਰੀਬ ਬੰਦਿਆਂ ਨੂੰ ਮਕਾਨ ਡੇਢ ਡੇਢ ਲੱਖ ਰੁਪਏ ਦਵਾਇਆ ਤਾ। ਇਸ ਤੋਂ ਇਲਾਵਾ ਜਿੰਨੇ ਵੀ ਅੰਗਹੀਣ ਹੈਗੇ ਆ, ਸਾਰਿਆਂ ਨੂੰ ਮੈਂ ਟੋਟਲ ਅੰਗ ਲਵਾ ਕੇ ਦੇ ਦਿੱਤੇ, ਜਿਹਦੀ ਲੱਤ ਵੱਢੀ ਲੱਤ, ਜਿਹਦੀ ਬਾਂਹ ਵੱਢੀ ਬਾਂਹ, ਜਿਹਨੂੰ ਹੀਅਰਿੰਗ ਏਡ ਦੀ ਲੋੜ ਸੀ ਉਹ ਦੇਈ ਤੀ। ਇਸ ਤੋਂ ਇਲਾਵਾ ਜਦੋਂ ਕਰੋਨਾ ਹੋਇਆ ਨਾ ਜੀ, ਵੀਹ ਵੀਹ ਹਜ਼ਾਰ ਰੁਪਏ ਇਹੀ ਡਾਕਟਰ ਹਸਪਤਾਲਾਂ ਦੇ ਅੰਦਰ ਚਾਰਜ ਕਰਦੇ ਤੇ ਪਰ ਬੈੱਡ ਦਾ। ਮੈਂ ਆਪਣੇ ਫਾਰਮ ਨੂੰ ਹਸਪੀਟਲ ਬਣਾਇਆ, ਉੱਥੇ ਖਾਣਾ ਪੀਣਾ ਦਵਾਈਆਂ ਸਭ ਫ੍ਰੀ, ਇੱਕ ਹਜ਼ਾਰ ਬੰਦਾ ਠੀਕ ਹੋ ਕੇ ਗਿਆ ਸੀਗਾ ਉਸ ਟਾਈਮ।
ਪੰਜਾਬ ਦੀ ਜਿੰਨੀ ਡਿਵੈਲਪਮੈਂਟ ਹੋਈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈ। ਬੈਸਟ ਇਨਫਰਾਸਟ੍ਰਕਚਰ ਸਟੇਟ ਸਾਡੀ ਸਰਕਾਰ 'ਚ ਬਣਿਆ। ਈਜ਼ ਟੂ do business 'ਚ ਅਸੀਂ ਨੰਬਰ ਵਨ ਸੀਗੇ। Electricity surplus state Shiromani Akali Dal ਦੀ ਸਰਕਾਰ ਸਮੇਂ ਬਣਿਆ।
The summer news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਤਪਿਨ ਮਲਹੋਤਰਾ। ਅੱਜ ਅਸੀਂ ਪਹੁੰਚੇ ਹਾਂ ਹਲਕਾ ਪਟਿਆਲਾ। ਪਟਿਆਲਾ ਦੇ ਵਿੱਚ ਸਾਰੀ ਪਾਰਟੀਆਂ ਵੱਡਾ ਦਾਅਵਾ ਕਰਦੀਆਂ ਪਈਆਂ ਆਪਣੀ ਜਿੱਤ ਦਾ, ਲੇਕਿਨ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਐਨ ਕੇ ਸ਼ਰਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ। ਲੇਕਿਨ ਕਿਹਾ ਜਾ ਸਕਦਾ ਕਿ ਅਕਾਲੀ ਦਲ ਜਿਹੜੀਆਂ ਆਪਣੇ ਰੋਡ ਸ਼ੋਅ ਕਰਦਾ ਪਿਆ, ਉਹਨੂੰ ਲੈ ਕੇ ਬਹੁਤ ਪੱਬਾ ਭਾਰ ਹੈ। ਐਨ ਕੇ ਸ਼ਰਮਾ ਵੀ ਕਾਫੀ ਪੱਬਾ ਭਾਰ ਨਜ਼ਰ ਆਏ ਜਦੋਂ ਉਹਨਾਂ ਨੇ ਜ਼ੀਰਕਪੁਰ ਦੇ ਵਿੱਚ ਜਦੋਂ ਰੋਡ ਸ਼ੋਅ ਕੀਤਾ, ਸੁਖਬੀਰ ਬਾਦਲ ਨਾਲ ਸੀਗੇ ਤੇ ਵੱਡਾ ਇਕੱਠ ਹੋਇਆ। ਇਸ ਵਕਤ ਸਾਡੇ ਨਾਲ ਐਨ ਕੇ ਸ਼ਰਮਾ ਨੇ। ਸ਼ਰਮਾ ਜੀ, ਇਕੱਠ ਤਾਂ ਮੇਰੇ ਖਿਆਲ 'ਚ ਕਾਫੀ ਵੱਡਾ ਜਿਹੜਾ ਰੋਡ ਸ਼ੋਅ ਹੋਇਆ, ਬਹੁਤ ਵੱਡਾ ਇਕੱਠ ਸੀ ਤੇ ਉਮੀਦਾਂ ਵੀ ਜ਼ਿਆਦਾ ਜਾਗ ਗਈਆਂ ਹੋਣੀਆਂ।
ਪਰਮਾਤਮਾ ਦੀ ਕਿਰਪਾ ਹੈ ਜੀ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆਪਣੀ ਕਾਰਗੁਜ਼ਾਰੀ ਔਰ ਕਿਰਦਾਰ ਤੇ ਵੋਟਾਂ ਮੰਗ ਰਹੇ ਹੈ। ਦੂਸਰੀ ਪਾਰਟੀਆਂ 'ਚ ਨਾ ਜੀ ਬੜੀ ਉਥਲ ਪੁਥਲ ਹੈਗੀ ਆ। ਇਸ ਡਿਸਟ੍ਰਿਕਟ 'ਚ ਤੁਸੀਂ ਦੇਖ ਲਿਓ ਕਿ ਮੈਂ ਇੱਕੋ ਹੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਤੁਸੀਂ ਮੇਰੀ ਕਾਰਗੁਜ਼ਾਰੀ ਔਰ ਮੇਰਾ ਕਿਰਦਾਰ ਦੇਖੋ ਔਰ ਮੇਰੇ ਓਪੋਨੈਂਟ ਦਾ ਕਾਰਗੁਜ਼ਾਰੀ ਔਰ ਉਹਨਾਂ ਦਾ ਕਿਰਦਾਰ ਦੇਖੋ, ਫਿਰ ਜੋ ਨਿਰਪੱਖ ਫੈਸਲਾ ਹੋਊਗਾ ਉਹ ਨਿਰਪੱਖ ਫੈਸਲਾ ਲੈ ਕੇ ਤੁਸੀਂ ਜਿਸ ਦੇ ਹੱਕ 'ਚ ਵੀ ਵੋਟ ਪਾਓਗੇ, ਮੈਨੂੰ ਮਨਜ਼ੂਰ ਹੋਊਗਾ।
ਤੁਹਾਨੂੰ ਲੱਗਦਾ ਕਿ ਜਿੱਡਾ ਵੱਡਾ ਇਕੱਠ ਕਰਤਾ, ਅਗਰ ਕਿਹਾ ਜਾਏ ਆਪਾਂ ਹਲਕਾ ਪਟਿਆਲਾ ਦੀ ਗੱਲ ਕੀਤੀ ਜਾਏ, ਇਹ ਸਭ ਤੋਂ ਵੱਡਾ ਰੋਡ ਸ਼ੋਅ ਹੋਊਗਾ ਚਾਰੋਂ ਪਾਰਟੀਆਂ ਦੇ ਵਿੱਚੋਂ, ਤੇ ਤੁਹਾਨੂੰ ਲੱਗਦਾ ਇਹ ਵੋਟਾਂ ਦੇ ਵਿੱਚ ਤਬਦੀਲ ਹੋ ਪਾਊਗਾ?
ਦੋ ਸੌ ਪਰਸੈਂਟ ਹੋਊਗਾ ਜੀ। ਤੁਸੀਂ ਦੇਖੋ ਨਾ ਜੀ, ਪੰਜਾਬ ਦੀ ਜਿੰਨੀ ਡਿਵੈਲਪਮੈਂਟ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈ। ਬੈਸਟ ਇਨਫਰਾਸਟ੍ਰਕਚਰ ਸਟੇਟ ਸਾਡੀ ਸਰਕਾਰ 'ਚ ਬਣਿਆ। ਈਜ਼ ਟੂ do business 'ਚ ਅਸੀਂ ਨੰਬਰ ਵਨ ਸੀਗੇ। Electricity surplus state Shiromani Akali Dal ਦੀ ਸਰਕਾਰ ਸਮੇਂ ਬਣਿਆ। ਮੋਹਾਲੀ 'ਚ ਅਸੀਂ I T city, Medicity, education city ਲੈ ਕੇ ਆਏ। ਸਾਢੇ ਤਿੰਨ ਲੱਖ ਬੱਚਾ ਉੱਥੇ ਕੰਮ ਕਰ ਰਿਹਾ। ਢਾਈ ਲੱਖ ਬੱਚਿਆਂ ਨੂੰ ਅਸੀਂ ਇੰਪਲੋਇਮੈਂਟ ਦੀ, ਕਰਮਚਾਰੀਆਂ ਨੂੰ ਅਸੀਂ ਪੇ ਕਮਿਸ਼ਨ ਲਾਗੂ ਕਰੇ। ਪੂਰੇ ਇੰਡੀਆ 'ਚ ਸਭ ਤੋਂ ਵੱਧ ਪੇ ਕਮਿਸ਼ਨ ਕਰਮਚਾਰੀਆਂ ਦਾ ਪੰਜਾਬ 'ਚ ਸੀਗਾ। ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਕੇਂਦਰ ਦੇ ਬਰਾਬਰ ਕਰ ਦਿਆ। ਇਹ ਸਰਕਾਰ ਨੇ ਬਾਰਾਂ ਪਰਸੈਂਟ ਡੀ ਏ ਵੀ ਜਿਹੜਾ ਰੋਕ ਲਿਆ, ਪੰਜ ਸਾਲ ਦੇ ਏਰੀਅਰ ਨਹੀਂ ਦੇ, ਪੱਚੀ ਤਰੀਕ ਤੱਕ ਸੈਲਰੀਆਂ ਤੱਕ ਮੁਲਾਜ਼ਮਾਂ ਨੂੰ ਮਿਲੀਆਂ। ਸੋ ਹਰ ਵਰਗ ਇਹਨਾਂ ਸਰਕਾਰਾਂ ਤੋਂ ਤੰਗ ਹੋ ਗਿਆ, ਦੋਨਾਂ ਤੋਂ, ਆਪ ਤੇ ਕਾਂਗਰਸ ਇੱਕੋ ਹੀ ਆ, ਤੁਹਾਨੂੰ ਪਤਾ ਹੀ ਹੈ।
ਲੇਕਿਨ ਸ਼ਰਮਾ ਜੀ, ਜਿਵੇਂ ਕਿ ਸੜਕਾਂ ਦੇ ਜਾਲ ਸੁਣਾਏ ਜਾਂਦੇ ਨੇ ਅਕਾਲੀ ਦਲ ਵੱਲੋਂ, ਹੋਰ ਮੈਮੋਰੀਅਲ, ਸਾਂਝ ਕੇਂਦਰ, ਬੜਾ ਕੁਝ ਸੁਣਾਇਆ ਜਾਂਦਾ ਕਿ ਕਿਸਾਨਾਂ ਨੂੰ ਅਸੀਂ ਬਿਜਲੀ ਦਿੱਤੀ, ਲੇਕਿਨ ਲੋਕਾਂ ਦੇ ਜਿਹੜੇ ਨੇ ਉਹ ਵੋਟਾਂ ਦੇ ਵਿੱਚ ਤਬਦੀਲ ਕਿਉਂ ਨਹੀਂ ਹੋ ਰਹੇ? ਇਹਦਾ ਕੀ ਵੱਡਾ ਕਾਰਨ ਮੰਨਦੇ ਹੋ ਕਿ ਇਸ ਵਾਰ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਵਿੱਚ ਵੱਡੀ ਸੱਟ ਵੱਜੀ, ਉਸ ਤੋਂ ਬਾਅਦ ਹੁਣ ਇਨ ਚੋਣਾਂ ਦੇ ਵਿੱਚ ਤੁਹਾਨੂੰ ਲੱਗਦਾ ਵੋਟਾਂ ਤਬਦੀਲ ਹੋਣਗੀਆਂ?
ਵੋਟਾਂ 'ਚ ਕਨਵਰਟ ਇਸ ਕਰਕੇ ਨਹੀਂ ਹੋ ਸਕਿਆ ਜੀ, ਦੋਨੇ ਪਾਰਟੀਆਂ ਨੇ ਬਹੁਤ ਵੱਡਾ ਫਰਾਡ ਪੰਜਾਬ ਦੇ ਲੋਕਾਂ ਨਾਲ ਕਰਿਆ। ਪੰਜਾਬ ਦੇ ਲੋਕ ਸਭ ਤੋਂ ਜ਼ਿਆਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਜਦੋਂ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿ ਦਿਆ ਨਾ ਜੀ ਵੀ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਹਰ ਘਰ 'ਚ ਨੌਕਰੀ ਦੇ ਦਾਂਗੇ, ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ ਦੇ ਦਾਂਗੇ, ਆਟਾ ਦਾਲ ਨਾਲ ਘਿਓ ਚਾਹ ਚੀਨੀ ਦੇ ਦਾਂਗੇ, ਬੱਚਿਆਂ ਨੂੰ ਸਾਈਕਲ ਦੀ ਥਾਂ 'ਤੇ ਸਕੂਟੀ ਦੇ ਦਾਂਗੇ, ਲੋਕਾਂ ਨੇ ਵਿਸ਼ਵਾਸ ਕਰਕੇ ਵੋਟਾਂ ਪਾ ਦੀਆਂ। ਵੋਟਾਂ ਤੋਂ ਬਾਅਦ ਲੋਕਾਂ ਨੂੰ ਨਿਰਾਸ਼ ਕਰਿਆ ਉਹਨਾਂ ਨੇ, ਕੋਈ ਡਿਵੈਲਪਮੈਂਟ, ਕੋਈ ਕਮਿਟਮੈਂਟ ਪੂਰੀ ਨਹੀਂ ਕਰੀ। ਉਸ ਤੋਂ ਬਾਅਦ ਫਿਰ ਇਹ ਝਾੜੂ ਵਾਲੇ ਆ ਗਏ, ਇਹ ਲਾਗੇ ਕਹਿਣ ਅਸੀਂ ਤਾਂ ਜੀ ਆਹ ਸਾਰੀਆਂ ਚੀਜ਼ਾਂ ਨਾਲ ਇੱਕ ਹਜ਼ਾਰ ਰੁਪਏ ਬੀਬੀਆਂ ਨੂੰ ਵੀ ਦੇ ਦਾਂਗੇ। ਬੀਬੀਆਂ ਨੇ ਵੀ ਲਾਈਨ ਬੰਨ੍ਹ ਕੇ ਵੋਟਾਂ ਪਾ ਦੀਆਂ, ਮੁੜ ਕੇ ਨਾ ਬੀਬੀਆਂ ਨੂੰ ਦੋਨੀ ਮਿਲੀ। ਜਿਹੜੀਆਂ ਕਮਿਟਮੈਂਟਾਂ ਇਹਨਾਂ ਨੇ ਕਰੀ ਤੀ ਵੀ ਗੱਡੀ ਨਹੀਂ ਲਵਾਂਗੇ, ਕੋਠੀ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ, ਹੁਣ ਮੁੱਖ ਮੰਤਰੀ ਜਦੋਂ ਆਉਂਦੇ ਆ ਮੇਰੇ ਖਿਆਲ ਦੋ ਸੌ ਗੱਡੀਆਂ ਦਾ ਕਾਫਲਾ ਹੁੰਦਾ ਹੈਗਾ ਅਤੇ ਪੰਜ ਹਜ਼ਾਰ ਤੋਂ ਉੱਪਰ ਸਿਪਾਹੀ ਹੁੰਦੇ ਆ ਇੱਥੇ ਇੱਕ ਦਿਨ ਰੋਡ ਕਰਨਾ, ਜਿਹੜੇ ਸਿਕਿਉਰਿਟੀ ਹੁੰਦੀ ਹੈਗੀ ਆ। ਕਰਪਸ਼ਨ ਹੱਦਾਂ ਪਾਰ ਟੱਪ ਗਈ। ਤਹਿਸੀਲਾਂ 'ਚ ਲੱਖਾਂ ਰੁਪਏ ਰਜਿਸਟਰੀ ਦੇ ਲੈ ਰਹੇ ਆ, ਤਹਿਸੀਲਾਂ 'ਚ ਪਟਵਾਰੀ ਲੈ ਰਹੇ ਆ, ਈਵਨ ਮਿੱਟੀ ਮੁੱਟੀ ਦਾ ਮਾਈਨਿੰਗ ਦਾ।
ਮਤਲਬ ਕਿ ਹੁਣ ਲੋਕ ਜਾਗਰੂਕ ਹੋ ਗਏ ਨੇ, ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਜਿਸ ਕਰਕੇ ਵੋਟਾਂ ਨਹੀਂ ਪਾਈਆਂ ਸੀ।
ਹੁਣ ਲੋਕਾਂ ਨੂੰ ਸਮਝ ਆ ਗਈ ਵੀ ਪੰਜਾਬੀਆਂ ਦੀ ਅਸਲੀ ਪਾਰਟੀ ਕਿਹਨੇ ਡਿਵੈਲਪਮੈਂਟ ਕਰੀ, ਕਿਹਨੇ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ, ਉਹ ਸ਼੍ਰੋਮਣੀ ਅਕਾਲੀ ਦਲ ਆ। ਸੋ ਲੋਕ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ ਆ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਮੇਰੇ ਖਿਲਾਫ ਉਮੀਦਵਾਰ ਵੀ ਲੜ ਰਹੇ ਆ ਨਾ ਜੀ,
ਹਾਂ, ਬਸ ਸਭ ਤੋਂ ਪਹਿਲੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰੂੰਗਾ। ਮੰਤਰੀ ਨੂੰ ਇੱਥੇ ਉਤਾਰਿਆ ਬਲਬੀਰ ਸਿੰਘ ਨੂੰ, ਤੇ ਤੁਹਾਨੂੰ ਕੀ ਲੱਗਦਾ ਟੱਕਰ ਕਿੱਦਾਂ ਦੀ?
ਇਸੇ ਤੋਂ ਤੁਸੀਂ ਦੇਖ ਸਕਦੇ ਆ ਭਾਜੀ ਵੀ ਅੱਜ ਕੈਬਨਿਟ ਵਜ਼ੀਰ ਨੂੰ ਮੈਦਾਨ 'ਚ ਉਤਾਰਿਆ ਹੈਗਾ ਤੇ ਕਿੱਥੇ ਗਿਆ ਉਹ ਘੜੀਆਂ ਵਾਲਾ, ਕਿੱਥੇ ਗਿਆ ਪੱਪੂ ਜਿਹੜਾ ਕਹਿੰਦੇ ਤੇ ਵੀ ਚੋਣ ਲੜਾਵਾਂਗੇ, ਆਮ ਬੰਦੇ ਨੂੰ ਚੋਣ ਲੜਾਵਾਂਗੇ। ਕਿਆ ਇਹਨਾਂ ਨੂੰ ਤੇਰਾਂ ਬੰਦੇ ਚੋਣ ਲੜਨ ਵਾਸਤੇ ਆਪਣੀ ਪਾਰਟੀ ਤੋਂ ਨਹੀਂ ਮਿਲੇ? ਪੰਜ ਕੈਬਨਿਟ ਵਜ਼ੀਰ ਲਾਏ ਆ, ਸੱਤ ਦੂਸਰੀਆਂ ਪਾਰਟੀਆਂ ਤੋਂ ਲੈ ਕੇ ਆਏ ਆ। ਮਤਲਬ ਇੱਕ ਬੰਦਾ ਨਹੀਂ ਪੈਦਾ ਕਰ ਸਕੇ। ਕਿਉਂ ਨਹੀਂ ਕਰ ਸਕੇ? ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਤੀ। ਇਹਨਾਂ ਨੇ ਸੋਚਿਆ ਵੀ ਸ਼ਾਇਦ ਇਹਦੇ ਫੇਸ ਨੂੰ ਮਿਲ ਜੇ।
ਲੇਕਿਨ ਆਮ ਆਦਮੀ ਪਾਰਟੀ ਦੇ ਕਹਿੰਦੇ ਅਸੀਂ ਆਪਣੇ ਹੀਰੇ ਉਤਾਰੇ ਨੇ।
ਕਾਹਦੇ ਹੀਰੇ ਆ ਭਾਜੀ? ਅੱਜ ਮੇਰੇ ਕੋਲ ਕਿਸਾਨ ਆਏ ਤੇ ਬਲਬੀਰ ਸਿੰਘ ਦੇ ਹਲਕੇ ਤੋਂ, ਢਾਈ ਸਾਲ ਪਹਿਲਾਂ ਜ਼ਮੀਨ ਐਕਵਾਇਰ ਹੋਈ, ਉੱਥੇ ਇੱਕ ਰੁਪਈਆ ਵੀ ਜ਼ਮੀਨ ਸਰਕਾਰ ਦੇ ਨਾਂ ਤੇ ਚੜ੍ਹ ਗਈ, ਇੱਕ ਰੁਪਈਆ ਵੀ ਕੰਪਨਸੇਸ਼ਨ ਨਹੀਂ ਦਿੱਤਾ। ਹੁਣ ਪੰਜ ਕਰੋੜ ਰੁਪਈਏ ਕਿੱਲੇ ਵਾਲੀ ਜ਼ਮੀਨ ਦਾ ਵੀਹ ਲੱਖ ਰੁਪਈਏ ਕੀਮਤ ਪਾਉਣ ਨੂੰ ਫਿਰਦੇ ਹੈਗੇ ਆ, ਲੁੱਟ ਰਹੇ ਆ ਮਤਲਬ ਜ਼ਿਮੀਂਦਾਰਾਂ ਨੂੰ। ਜਿਹੜਾ ਇਨਸਾਨ ਕੈਬਨਿਟ ਵਜ਼ੀਰ ਬਣ ਕੇ ਆਪਣੇ ਕਿਸਾਨਾਂ ਦੀ ਵੈਲਫੇਅਰ ਨਹੀਂ ਕਰ ਸਕਦਾ, ਉਹ ਐਮਪੀ ਬਣ ਕੇ ਸਵਾਦ ਆਊਗਾ? ਮਤਲਬ ਇਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਆ, ਕਹਿਣ ਨੂੰ ਕੁਛ ਆ, ਕਰਨ ਨੂੰ ਕੁਛ ਹੈਗਾ।
ਮਤਲਬ ਤੁਸੀਂ ਲੱਗਦਾ ਕਿ ਆਮ ਆਦਮੀ ਪਾਰਟੀ ਟੱਕਰ 'ਚ ਨਹੀਂ ਹੈ ਇਸ ਵਕਤ?
ਕਿਤੇ ਵੀ ਨਹੀਂ ਭਾਜੀ, ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋਣਗੀਆਂ ਆਮ ਆਦਮੀ ਪਾਰਟੀ ਦੀ, ਸੱਚੀ ਦੇਖ ਲਿਓ ਤੁਸੀਂ, ਕਾਰਗੁਜ਼ਾਰੀ ਜ਼ੀਰੋ ਆ।
ਤੇ ਸਭ
ਤੇ ਇਹ ਦਲ ਬਦਲੂ ਬਾਕੀ ਜਿਹੜੇ ਦੋਨੇ ਉਮੀਦਵਾਰ ਦਲ,
ਤੇ ਕੈਪਟਨ ਅਮਰਿੰਦਰ ਸਿੰਘ ਦੀ ਕੀ ਕਹੋਗੇ? ਪਰਨੀਤ ਕੌਰ ਚੋਣ ਮੈਦਾਨ 'ਚ ਨੇ ਤੇ ਕੈਪਟਨ ਅਮਰਿੰਦਰ ਸਿੰਘ ਅਜੇ ਤੱਕ ਇੱਕ ਵਾਰ ਵੀ ਕਿਸੇ ਚੋਣ ਪ੍ਰਚਾਰ 'ਚ ਨਹੀਂ ਆਇਆ, ਇਹ ਬਿਆਨ ਨਹੀਂ ਆਇਆ। ਕਿੱਦਾਂ ਦੇਖਦੇ ਹੋ, ਕਿੰਨੀ ਟੱਕਰ ਮੰਨਦੇ ਹੋ? ਕਿਉਂਕਿ ਸੀਐਮ ਸ਼ਹਿਰ ਤੋਂ ਨਾਮ ਜਾਣਿਆ ਜਾਂਦਾ ਹਮੇਸ਼ਾ ਹੀ ਪਟਿਆਲਾ।
ਕੈਪਟਨ ਅਮਰਿੰਦਰ ਸਿੰਘ ਜੀ ਨੂੰ ਦੋ ਵਾਰੀ ਸੀਐਮ ਬਣਾਇਆ ਕਾਂਗਰਸ ਨੇ, ਚਾਰ ਵਾਰੀ ਮੈਂਬਰ ਪਾਰਲੀਮੈਂਟ ਉਹਨਾਂ ਦੀ ਵਾਈਫ ਨੂੰ ਬਣਾਇਆ। ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਰਹੀ ਤੁਹਾਨੂੰ ਪਤਾ ਹੀ ਆ। ਜੇ ਕਾਰਗੁਜ਼ਾਰੀ ਚੰਗੀ ਹੁੰਦੀ, ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਜਾ ਕੇ ਉਹਨੂੰ ਟਿਕਟ ਲੈਣ ਦੀ ਲੋੜ ਨਹੀਂ ਸੀਗੀ। ਤੁਸੀਂ ਦੱਸੋ, ਇੱਕ ਸਰੋਪਾ ਪਾ ਗਿਆ, ਗਲ 'ਚ ਪਟਾਕ ਪਟਕਾ ਪਾਇਆ ਮਹਾਰਾਣੀ ਪ੍ਰਨੀਤ ਕੌਰ ਦੇ। ਜਿਹੜੀ ਮਹਾਰਾਣੀ ਪ੍ਰਨੀਤ ਕੌਰ ਅੱਜ ਤੋਂ ਸਾਲ ਪਹਿਲਾਂ ਰਾਮ ਮੰਦਰ ਦੇ ਅਗੇਂਸਟ ਬਿਆਨ ਦਿੰਦੀ ਸੀ ਵੀ ਰਾਮ ਮੰਦਰ ਬਣਨਾ ਨਹੀਂ ਚਾਹੀਦਾ, ਸਾਰੇ ਕਾਂਗਰਸ ਉਹਦਾ ਵਿਰੋਧ ਕਰਦੀ ਤੀ, ਤੇ ਇੱਕ ਪਟਕਾ ਪਾਉਣ ਨਾਲ ਕਿਹੜੀ ਸਰਦਾ ਪੈਦਾ ਹੋ ਗਈ ਵੀ ਅੱਜ ਰਾਮ ਜੀ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ। ਸੋ ਮਤਲਬ ਇਹ ਆ ਵੀ ਇਹਨਾਂ ਨੂੰ ਕਾਰਗੁਜ਼ਾਰੀ ਤੇ ਆਪਣੀ ਤੇ ਵਿਸ਼ਵਾਸ ਨਹੀਂ ਤਾਂ ਨਾ ਇਹਨਾਂ ਦੀ ਕੋਈ ਕਾਰਗੁਜ਼ਾਰੀ ਤੀ। ਅੱਜ ਸਿਰਫ ਤੇ ਸਿਰਫ ਇੱਕ ਮੁੱਦਾ ਹੈਗਾ, ਰਾਮ ਮੰਦਰ ਤੇ ਵੋਟਾਂ ਮੰਗ ਰਹੀ ਹੈ, ਜਦ ਕਿ ਇਸੇ ਹਲਕੇ 'ਚ ਭਗਵਾਨ ਰਾਮ ਜੀ ਦੇ ਨਾਨਕੇ ਆ ਘੜਾਮ 'ਚ, ਉੱਥੇ ਕੋਈ ਯਾਦਗਾਰ ਸਥਾਪਿਤ ਕਰਨ ਦੀ ਥਾਂ ਇੱਕ ਵਾਰ ਮੱਥਾ ਟੇਕਣ ਵੀ ਨਹੀਂ ਗਏ। ਬਾਦਲ ਸਾਹਿਬ ਨੇ ਤਾਂ ਦੁਰਗਿਆਨਾ ਟੈਂਪਲ ਬਣਾਇਆ, ਦੇਖੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਬਣਾਈ, ਹੈਰੀਟੇਜ ਕੰਪਲੈਕਸ ਬਣਾਇਆ, ਬਾਲਮੀਕ ਜੀ ਦੀ ਯਾਦਗਾਰ ਬਣਾਈ, ਰਵਿਦਾਸ ਜੀ ਦੀ ਯਾਦਗਾਰ ਬਣਾਈ। ਇਹ ਆਪਣੇ ਹਲਕੇ 'ਚ ਰਿਲੀਜੀਅਸ ਟੂਰਿਜ਼ਮ ਕਿੰਨਾ ਆਉਣਾ, ਤਾਂ ਬਹੁਤ ਵੱਡਾ ਤੀਰਥ ਸਥਾਨ ਆ।
ਲੇਕਿਨ ਉਹ ਕਹਿੰਦੇ ਕੈਪਟਨ, ਇੱਕ ਇੱਕ ਇਹ ਵੀ ਫੈਕਟਰ ਦੇਖਿਆ ਜਾ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਇੱਥੇ ਹੈ, ਵੋਟ ਕਾਫੀ ਜੁੜੀ ਹੋਈ ਹੈ ਉਹਨਾਂ ਦੇ ਨਾਲ, ਤੇ ਇੱਕ ਰਾਮ ਮੰਦਿਰ ਦਾ ਫੈਕਟਰ ਜਾਂ ਕਹੀਏ ਕਿ ਮੋਦੀ ਹਵਾ ਚੱਲ ਰਹੀ ਹੈ ਦੇਸ਼ ਦੇ ਵਿੱਚ, ਇਹ ਭਾਜਪਾ ਦਾਅਵਾ ਕਰਦੀ ਹੈ ਕਿ ਉਸ ਲਹਿਰ ਦੇ ਵਿੱਚ ਇੱਥੋਂ ਸੀਟ ਕੱਢੀ ਜਾਏਗੀ ਬੀਜੇਪੀ ਦੀ।
ਭਾਜੀ ਜੇ ਮੋਦੀ ਹਵਾ ਹੁੰਦੀ ਤਾਂ ਪਿੰਡਾਂ 'ਚ ਵੜਨਾ ਇਹਨਾਂ ਦਾ ਬੰਦ ਕਰਦੇ ਲੋਕ। ਕੰਪੇਨ ਇਹਨਾਂ ਤੋਂ ਹੋ ਰਹੀ ਨਹੀਂ। ਮੈਂ ਢਾਈ ਸੌ ਮੀਟਿੰਗਾਂ ਕਰ ਲਈਆਂ ਹੁਣ ਤੱਕ ਪਿੰਡਾਂ 'ਚ ਔਰ ਸ਼ਹਿਰਾਂ 'ਚ, ਇਹਨਾਂ ਤੋਂ ਪੱਚੀ ਮੀਟਿੰਗਾਂ ਨਹੀਂ ਹੋਈ। ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਹੈਗੇ। ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋਣਗੀਆਂ ਔਰ ਮਹਾਰਾਣੀ ਦੀ ਵੀ ਹੋਊਗੀ, ਕਿਉਂਕਿ ਦਲ ਬਦਲ ਕੇ ਕਾਰਗੁਜ਼ਾਰੀ ਜ਼ੀਰੋ ਆ। ਤੁਸੀਂ ਦੇਖੋ ਵੀ ਐਮਪੀ ਨੂੰ ਕਾਹਦੇ ਵਾਸਤੇ ਬਣਾਉਂਦੇ ਆ, ਗੂਗਲ ਤੇ ਸਰਚ ਕਰੋ, ਪਚਵੰਜਾ ਪਰਸੈਂਟ ਫੰਡ ਆ ਜਿਹੜੇ ਲੈਪਸ ਹੋਏ ਹੈਗੇ ਆ। ਇਹ ਕਾਰਗੁਜ਼ਾਰੀ ਮੈਂ ਦੱਸ ਰਿਹਾ। ਤੇ ਸਤਾਈ ਵਾਰੀ ਸਿਰਫ ਪੰਜ ਸਾਲਾਂ 'ਚ ਜਿਹੜੇ ਕੁਐਸਚਨ ਉਹਨਾਂ ਨੇ ਪੁੱਟ ਕਰੇ ਹੈਗੇ। ਤੁਸੀਂ ਆਹ ਕਾਰਗੁਜ਼ਾਰੀ ਹੈਗੀ ਆ। ਤੇ ਤੀਸਰੇ ਗਾਂਧੀ ਜੀ ਆ, ਉਹਨਾਂ ਦਾ ਕਿਰਦਾਰ ਦੇਖ ਲਿਓ ਤੁਸੀਂ। ਪਹਿਲਾਂ ਆਮ ਆਦਮੀ ਪਾਰਟੀ ਤੋਂ ਲੜੇ, ਉਸ ਟਾਈਮ ਕਾਲਾਂ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਵੀ ਕਾਂਗਰਸ ਬਹੁਤ ਮਾੜੀ ਪਾਰਟੀ ਆ, ਭ੍ਰਿਸ਼ਟਾਚਾਰੀ ਪਾਰਟੀ ਆ, ਕਾਂਗਰਸ ਦਾ ਹੱਥ ਆ ਜਿਹੜਾ ਇਹ ਖੂਨੀ ਪੰਜਾ ਹੈਗਾ, ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਕਾਂਗਰਸ ਨੇ ਚੁਰਾਸੀ 'ਚ ਕਤਲੇਆਮ ਕਰਵਾਇਆ। ਹੁਣ ਜਦੋਂ ਟਿਕਟ ਆਪ ਤੋਂ ਨਹੀਂ ਮਿਲੀ, ਆਜ਼ਾਦ ਖੜ੍ਹ ਗਏ, ਉੱਥੇ ਗੱਲ ਨਹੀਂ ਬਣੀ, ਕਾਂਗਰਸ 'ਚ ਵੜ ਗਏ। ਪਹਿਲਾਂ ਕਾਂਗਰਸ ਮਾੜੀ ਤੀ, ਹੁਣ ਕਾਂਗਰਸ ਵਧੀਆ ਹੋ ਗਈ, ਹੁਣ ਆਪ ਨੂੰ ਗਾਲਾਂ ਕੱਢਣ ਲੱਗ ਗਏ। ਮਤਲਬ ਜੇ ਕਾਰਗੁਜ਼ਾਰੀ ਹੁੰਦੀ ਕੋਈ ਤਾਂ ਉੱਥੇ ਪਾਰਟੀ ਛੱਡ ਕੇ ਬਦਲਣ ਦੀ ਕਿਆ ਲੋੜ ਸੀ।
ਲੇਕਿਨ ਗਾਂਧੀ ਦਾ ਇਹ ਵੀ ਦਾਅਵਾ, ਉਹ ਬਾਰ-ਬਾਰ ਆਪਣੇ ਇੰਟਰਵਿਊ ਸਭ ਕਹਿੰਦੇ ਕਹਿੰਦੇ ਵੀ ਇਹਨਾਂ ਨਾਲ ਬਹੁਤ ਲੋਕ ਜੁੜੇ, ਮੈਂ ਇੰਨੇ ਫ੍ਰੀ ਇਲਾਜ ਕੀਤੇ ਨੇ ਐਜ਼ ਅ ਡਾਕਟਰ, ਮੇਰੇ ਨਾਲ ਬਹੁਤ ਦੁਨੀਆ ਪਟਿਆਲੇ ਜੁੜੀ, ਇੱਕ ਵਾਰੀ ਮੈਂ ਐਮਪੀ ਵੀ ਬਣ ਚੁੱਕਾ ਵਾਂ, ਤੇ ਇਸ ਕਰਕੇ ਕਾਂਗਰਸ ਪਾਰਟੀ ਨੇ ਮੈਨੂੰ ਜਦੋਂ ਟਿਕਟ ਦਾ ਕੀਤਾ, ਤੇ ਕਾਂਗਰਸ ਪਾਰਟੀ ਵੀ ਦਾਅਵਾ ਕਰਦੀ ਕਿ ਇੱਥੋਂ ਗਾਂਧੀ ਜਿੱਤ ਰਹੇ ਨੇ।
ਚੰਗਾ ਐਡਮਿਨਿਸਟ੍ਰੇਸ਼ਨ ਹੋਣਾ, ਔਰ ਚੰਗਾ ਐਡਮਿਨਿਸਟ੍ਰੇਟਰ ਹੋਣਾ ਔਰ ਚੰਗਾ ਡਾਕਟਰ ਹੋਣ 'ਚ ਬਹੁਤ ਫਰਕ ਆ। ਪਰਮਾਤਮਾ ਨੇ ਮੇਰੇ ਤੇ ਕਿਰਪਾ ਕਰੀ ਤੀ। ਤੁਸੀਂ ਮੋਹਾਲੀ ਦੀ ਡਿਵੈਲਪਮੈਂਟ ਸਾਰੀ ਦੇਖ ਲਿਓ, ਜੀਰਕਪੁਰ ਡੇਰਾ ਬਸੀ ਲਾਲੜੂ ਦੀ ਦੇਖ ਲਿਓ। ਫਿਰ ਗਰੀਬਾਂ ਵਾਸਤੇ ਦਸ ਹਜ਼ਾਰ ਲੈਟਰੀਆਂ ਮੈਂ ਬਣਾਈਆਂ ਸੀ, ਪੰਜ ਹਜ਼ਾਰ ਗਰੀਬ ਬੰਦਿਆਂ ਨੂੰ ਮਕਾਨ ਡੇਢ ਡੇਢ ਲੱਖ ਰੁਪਏ ਦਵਾਇਆ ਤਾ। ਇਸ ਤੋਂ ਇਲਾਵਾ ਜਿੰਨੇ ਵੀ ਅੰਗਹੀਣ ਹੈਗੇ ਆ, ਸਾਰਿਆਂ ਨੂੰ ਮੈਂ ਟੋਟਲ ਅੰਗ ਲਵਾ ਕੇ ਦੇ ਤੇ, ਜਿਹਦੀ ਲੱਤ ਵੱਢੀ ਲੱਤ, ਜਿਹਦੀ ਬਾਂਹ ਵੱਢੀ ਬਾਂਹ, ਜਿਹਨੂੰ ਹੀਅਰਿੰਗ ਏਡ ਦੀ ਲੋੜ ਤੀ ਉਹ ਦੇਈ ਤੀ। ਇਸ ਤੋਂ ਇਲਾਵਾ ਜਦੋਂ ਕਰੋਨਾ ਹੋਇਆ ਨਾ ਜੀ, ਵੀਹ ਵੀਹ ਹਜ਼ਾਰ ਰੁਪਏ ਇਹੀ ਡਾਕਟਰ ਹਸਪਤਾਲਾਂ ਦੇ ਅੰਦਰ ਚਾਰਜ ਕਰਦੇ ਤੇ ਪਰ ਬੈੱਡ ਦਾ। ਮੈਂ ਆਪਣੇ ਫਾਰਮ ਨੂੰ ਹਸਪੀਟਲ ਬਣਾਇਆ, ਉੱਥੇ ਖਾਣਾ ਪੀਣਾ ਦਵਾਈਆਂ ਸਭ ਫ੍ਰੀ। ਇੱਕ ਹਜ਼ਾਰ ਬੰਦਾ ਠੀਕ ਹੋ ਕੇ ਗਿਆ ਸੀਗਾ ਉਸ ਟਾਈਮ। ਤੁਸੀਂ ਦੇਖੋ, ਮੈਨੂੰ ਖੁਦ ਕਰੋਨਾ ਹੋਇਆ, ਮੈਂ ਚਾਰ ਦਿਨ ਵੈਂਟੀਲੇਟਰ ਤੇ ਰਿਹਾ, ਪਰ ਲੋਕਾਂ ਦੀਆਂ ਦੁਆਵਾਂ ਸਦਕਾ ਅੱਜ ਸਾਹਮਣੇ ਆ। ਮੈਂ ਤਾਂ ਸਰਪੰਚ ਤੋਂ ਚੱਲਿਆ, ਦੇਖੋ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਰਿਹਾ, ਐਮ ਐਲ ਏ ਰਿਹਾ। ਮੈਂ ਸਿਰਫ ਤੇ ਸਿਰਫ ਆਪਣੀ ਕਾਰਗੁਜ਼ਾਰੀ ਤੇ ਭਗਵਾਨ ਪਰਮਾਤਮਾ ਦੀ ਕਿਰਪਾ ਦੇ ਨਾਲ, ਪਾਰਟੀ ਦੇ ਆਸ਼ੀਰਵਾਦ ਸਦਕਾ ਇੱਥੇ ਪਹੁੰਚਿਆ। ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ, ਨਾ ਮੈਂ ਕਿਸੇ ਅਮੀਰ ਘਰਾਣੇ 'ਚ ਪੈਦਾ ਹੋਇਆ। ਮੈਂ ਤਾਂ ਸਰਕਾਰੀ ਸਕੂਲਾਂ 'ਚ ਪੜ੍ਹਿਆ, ਪਿੰਡ 'ਚ ਪੈਦਾ ਹੋਇਆ, ਖੇਤੀ ਬਲਦਾਂ ਨਾਲ ਵੀ ਕਰੀ, ਟਰੈਕਟਰ ਨਾਲ ਵੀ ਕਰੀ। ਸੋ ਇਹ ਪਰਮਾਤਮਾ ਨੇ ਬਖਸ਼ਿਸ਼ਾਂ ਕਰੀਆਂ, ਆਪਣੀ ਪੂਰੀ ਮਿਹਨਤ ਨਾਲ ਇੱਥੇ ਤੱਕ ਪਹੁੰਚਿਆ। ਬਾਕੀ ਤਾਂ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਡਾਕਟਰ ਬਣੇ, ਸਭ ਕੁਝ ਬਣੇ। ਇਹਨਾਂ ਨੂੰ ਆਮ ਆਦਮੀ ਪਾਰਟੀ, ਆਮ ਆਦਮੀ, ਆਮ ਲੋਕਾਂ ਦਾ ਕੀ ਪਤਾ ਹੈਗਾ।
ਤੁਹਾਨੂੰ ਲੱਗਦਾ ਕਿ ਜਿਵੇਂ ਅਕਾਲੀ ਦਲ ਪਿਛਲੇ ਕਾਫੀ ਸਮੇਂ ਤੋਂ ਬੁਰੇ ਦੌਰ 'ਚ ਨਿਕਲਦੇ ਵੀ, ਪਾਰਟੀ ਛੱਡ ਕੇ ਵੀ ਜਾ ਰਹੇ, ਵਾਪਸ ਵੀ ਆ ਰਹੇ ਨੇ, ਕਿ ਉਸ ਦੌਰ 'ਚੋਂ ਇਸ ਵਾਰ ਜਿਹੜੀਆਂ ਕੁਝ ਸੀਟਾਂ ਜਿੱਤ ਕੇ ਅਕਾਲੀ ਦਲ ਉਸ ਦੌਰ 'ਚੋਂ ਬਾਹਰ ਆਈ, ਆਕਸੀਜਨ ਮਿਲੇਗੀ ਇੱਕ ਤਰ੍ਹਾਂ ਦੀ?
ਭਾਜੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਆ, ਇਸੇ ਕਰਕੇ ਅੱਜ ਸਾਰੀ ਸ਼੍ਰੋਮਣੀ ਅਕਾਲੀ ਦਲ ਇਕੱਠੀ ਆ, ਇਕਜੁੱਟ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨਮਾਈ ਹੇਠ ਚੋਣ ਜਿਹੜੀ ਆ ਡਟ ਕੇ ਲੜ ਰਹੀ ਆ। ਤੁਸੀਂ ਮੇਰੇ ਹਲਕੇ 'ਚ ਦੇਖ ਲਿਓ, ਤੁਸੀਂ ਮੇਰੇ ਹਲਕੇ 'ਚ ਦੇਖੋ, ਨੌ ਹਲਕਾ ਇੰਚਾਰਜ ਆ, ਨੌ ਦੇ ਨੌ ਦਿਨ ਰਾਤ ਇੱਕ ਕਰਕੇ ਵੋਟਾਂ ਮੰਗ ਰਹੇ ਆ।
ਮਤਲਬ ਵਾਪਸੀ ਕਰ ਰਿਹਾ ਅਕਾਲੀ ਦਲ ਕਿਹਾ
ਸਾਡੀ ਕੰਪੇਨ ਬੜੀ ਸਮੂਥਲੀ ਚੱਲ ਰਹੀ ਆ। ਦੂਸਰੇ ਪਾਸੇ ਜਿਹੜੇ ਕਾਂਗਰਸੀ ਆ, ਛੇ ਛੇ ਵਾਰੀ ਐਮ ਐਲ ਏ ਬਣੇ ਸਰਦਾਰ ਲਾਲ ਸਿੰਘ ਜੀ, ਹਰਦਿਆਲ ਕੰਬੋਜ ਜੀ ਦੋ ਵਾਰੀ ਬਣੇ, ਮਦਨ ਲਾਲ ਆ, ਰੰਧਾਵਾ ਜੀ ਹੈਗੇ, ਤੁਹਾਨੂੰ ਪਤਾ ਹੀ ਆ। ਤੇ ਉਹ ਸਾਰੀ ਜ਼ਿੰਦਗੀ ਉਹਨਾਂ ਨੇ ਕਾਂਗਰਸ ਚਲਾਈ, ਇਹਨੂੰ ਸਿਰ ਤੇ ਲਿਆਣ ਕੇ ਬਿਠਾ ਦਿਆ। ਇਹ ਗਾਂਧੀ ਨੂੰ ਹਰਾਉਣ ਵਾਸਤੇ ਤਾਂ ਕਾਂਗਰਸੀ ਉਹ ਬਹੁਤ ਆ, ਸਾਨੂੰ ਕੁਝ ਕਹਿਣ ਦੀ ਲੋੜ ਨਹੀਂ। ਮਹਾਰਾਣੀ ਪ੍ਰਨੀਤ ਕੌਰ ਦਾ ਦੇਖ ਲਿਓ, ਹਰਜੀਤ ਗਰੇਵਾਲ ਵਰਗੇ ਕਿੰਨੇ ਕਿੰਨੇ ਵਾਰੀ ਕਿਸਾਨਾਂ ਨੇ ਉਹਨਾਂ ਨੂੰ ਭਜਾਇਆ, ਕਿੰਨੇ ਵਾਰੀ ਉਹਦੇ ਬੇਇੱਜ਼ਤੀ ਕਰੀ, ਕੁੱਟਮਾਰ ਕਰਨ ਦੀ ਵੀ ਕੋਸ਼ਿਸ਼ ਕਰੀ, ਤੇ ਟਿਕਟ ਲੈ ਕੇ ਮਹਾਰਾਣੀ ਆ ਗਈ। ਸੋ ਮਹਾਰਾਣੀ ਨੂੰ ਹਰਾਉਣ ਵਾਸਤੇ ਤਾਂ ਬੀਜੇਪੀ ਦਾ ਕਾਡਰ ਹੀ ਬਹੁਤ ਹੈਗਾ।
ਬੀਜੇਪੀ, ਮਤਲਬ ਕਿ ਇਹਦਾ ਫਾਇਦਾ ਅਕਾਲੀ ਦਲ ਨੂੰ ਪਹੁੰਚੇਗਾ।
ਸਿੱਧਾ ਸ਼੍ਰੋਮਣੀ ਅਕਾਲੀ ਦਲ ਨੂੰ ਪਹੁੰਚੂਗਾ, ਕਿਉਂਕਿ ਸਾਡਾ ਕਾਡਰ ਬਹੁਤ ਐਕਟਿਵ ਆ, ਸਾਡੀ ਟੀਮ ਇਕਜੁੱਟ ਹੋ ਕੇ ਪ੍ਰਚਾਰ ਕਰ ਰਹੀ ਆ, ਫਿਰ ਸਾਡੇ ਪਾਸ ਕਰ ਕਿਰਦਾਰ ਤੇ ਕਾਰਗੁਜ਼ਾਰੀ ਹੈਗੀ ਆ।
ਕਿ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਵਿਰੋਧਤਾ ਹੈ ਉਹਦਾ ਫਾਇਦਾ ਮਿਲੇਗਾ। ਮਤਲਬ ਕਿ ਤੁਸੀਂ ਸਿਨੈਰੀਓ ਜਿਹੜਾ ਕਿਹਾ ਜਾ ਸਕਦਾ ਜਦੋਂ ਬੰਦਾ ਲਿਖਦਾ ਹੈ ਕਿ ਉਹ ਐਂ ਬਣਦਾ ਪਿਆ ਕਿ ਤੁਸੀਂ ਜਿੱਤ ਰਹੇ ਹੋ।
ਵਿਰੋਧ ਤਾਂ ਕਾਰਗੁਜ਼ਾਰੀ ਕਰਕੇ ਨਾ ਜੀ, ਕੱਖ ਵੀ ਨਹੀਂ ਕਰਿਆ।
ਜਿੱਤ ਵਾਲੀ ਗੱਲ ਨਹੀਂ ਜੀ, ਤੁਸੀਂ ਦੇਖੋ ਜ਼ਮਾਨਤਾਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਨਹੀਂ, ਉਹ ਤਾਂ ਭਗਵੰਤ ਮਾਨ ਦਾਅਵਾ ਕਰ ਰਹੇ ਨੇ ਕਿ ਅਸੀਂ ਤੇਰਾਂ ਜ਼ੀਰੋ ਸਾਰੀਆਂ ਜਿੱਤੇ ਹੋਏ ਹਾਂ,
ਭਗਵੰਤ ਮਾਨ ਦੀ ਜੀਭ ਤੇ ਸਰਸਵਤੀ ਬੈਠੀ ਹੋਈ ਆ। ਤੇਰਾਂ ਸੀਟਾਂ ਜ਼ੀਰੋ ਹੋਣਗੀਆਂ ਉਹਨਾਂ ਦੀ, ਮਤਲਬ ਤੇਰਾਂ ਸੀਟਾਂ 'ਚੋਂ ਇੱਕ ਵੀ ਜਿੱਤ ਜੇ ਨਾ ਜੀ, ਮੈਂ ਚੈਲੰਜ ਕਰ ਦਾਂਗਾ ਉਹਨਾਂ ਨੂੰ ਸਿੰਗਲ। ਅੱਜ ਵੀ ਤੁਸੀਂ ਦੇਖ ਲਿਓ, ਇੱਕ ਸੀਟ ਮੁਕਾਬਲੇ 'ਚ ਨਹੀਂ, ਕੁਛ ਵੀ ਨਹੀਂ ਕਹਿਣਗੇ। ਕਿਆ ਪਿੰਡਾਂ 'ਚ ਕੋਈ ਸੜਕ ਬਣਾਈ, ਕੋਈ ਏਅਰਪੋਰਟ ਬਣਾਇਆ, ਕਿਸੇ ਨੂੰ ਇੰਪਲੋਇਮੈਂਟ ਦੀ ਆ, ਕਰਮਚਾਰੀ ਦਾ ਕੋਈ ਭਲਾ ਕਰਿਆ? ਹਰ ਵਰਗ ਦੁਖੀ ਆ। ਪੰਜਾਬ 'ਚ ਗੈਂਗਵਾਰ ਹੋ ਰਹੀਆਂ, ਐਕਸਟੋਰਸ਼ਨਸ ਹੋ ਰਹੀਆਂ। ਆਹ ਦੇਖੋ ਸਿੱਧੂ ਮੂਸੇਵਾਲਾ ਕਿਸ ਤਰ੍ਹਾਂ ਮਾਰਿਆ ਇਹਨਾਂ ਨੇ, ਅੰਬੀਆਂ ਕਿਸ ਤਰ੍ਹਾਂ, ਕਿੰਨੇ ਨੌਜਵਾਨ ਮਾਰੇ ਗਏ। ਪੰਜਾਬ ਦੇ ਵਪਾਰੀ ਪੰਜਾਬ ਛੱਡ ਕੇ ਯੂਪੀ ਬਿਹਾਰ 'ਚ ਭੱਜ ਰਹੇ।
ਲੇਕਿਨ ਉਹ ਤਾਂ ਦਾਅਵਾ ਕਰਦੇ ਨੇ, ਉਹ ਤਾਂ ਕਹਿੰਦੇ ਗੈਂਗਸਟਰਵਾਦ ਤਾਂ ਅਕਾਲੀ ਦਲ ਕਾਂਗਰਸ ਹੀ ਲੈ ਕੇ ਆਈ ਸੀ, ਅਸੀਂ ਤਾਂ ਖਤਮ ਕਰਦੇ ਪਏ ਹਾਂ।
ਅਕਾਲੀ ਦਲ ਦੀ ਸਮੇਂ ਬਹੁਤ ਵੱਡੇ ਵੱਡੇ ਇਨਵੈਸਟਰਾਂ ਨੇ ਪੰਜਾਬ 'ਚ ਇਨਵੈਸਟਮੈਂਟ ਕੀਤੀ। ਇਨਫੋਸਿਸ ਕੰਪਨੀ ਆਈ, I T C I, Nerolac ਆਈ, ਕਾਰਗਿਲ ਆਈ, ਕਿੰਨੀ ਕੰਪਨੀਆਂ, I S B ਆਏ, ਆਈਸਰ ਆਇਆ, ਫਿਰ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣੀ, ਫਿਰ ਮਾਈ ਭਾਗੋ ਪ੍ਰੈਪਰੇਟਰੀ ਅਕੈਡਮੀ ਬਣੀ। ਜੇ ਪੰਜਾਬ ਦੇ ਹਾਲਤ ਮਾੜੇ ਹੁੰਦੇ, ਇਨਫੋਸਿਸ ਵਰਗੀਆਂ ਕੰਪਨੀਆਂ ਪੰਜਾਬ 'ਚ ਆਉਂਦੀਆਂ? ਅੱਜ ਪੰਜਾਬ ਦਾ ਵਪਾਰੀ ਆ ਜਿਹੜਾ ਯੂਪੀ ਬਿਹਾਰ ਵਾਲੇ ਭੱਜ ਪਾਸੇ ਭੱਜ ਰਿਹਾ। ਪਿੱਛੇ ਅਖਬਾਰ ਦੀ ਖਬਰ ਸੀਗੀ, ਇੱਕ ਲੱਖ ਕਰੋੜ ਰੁਪਏ ਦੀ ਇਨਵੈਸਟਮੈਂਟ ਬਾਹਰਲੀਆਂ ਸਟੇਟਾਂ 'ਚ ਪੰਜਾਬ ਤੋਂ ਗਈ ਆ। ਸੋ ਭਗਵੰਤ ਮਾਨ ਦਾ ਚੁਟਕਲੇ ਸੁਣਾਉਣ ਵਾਲਾ ਆਦਮੀ ਆ, ਚਾਰ ਚੁਟਕਲੇ ਰਾਤ ਨੂੰ ਲਿਖ ਲੈਂਦਾ ਹੈਗਾ, ਸਵੇਰੇ ਉੱਠ ਕੇ ਲੋਕਾਂ ਨੂੰ ਸੁਣਾ ਦਿੰਦਾ। ਇਸ ਤੋਂ ਇਲਾਵਾ ਪੰਜਾਬ 'ਚ ਕੱਖ ਵੀ ਨਹੀਂ ਹੋ ਰਿਹਾ।
ਤੇ ਸ਼ਰਮਾ ਜੀ, ਹੁਣ ਪੂਰਾ ਜਿੱਤ ਦਾ ਦਾਅਵਾ ਕਰ ਰਹੇ ਹੋ ਕਿ ਲੱਗਦਾ ਪਿਆਰ ਮਿਲ ਰਿਹਾ ਪਟਿਆਲਾ ਤੋਂ ਪੂਰਾ?
ਬਿਲਕੁਲ ਭਾਜੀ, ਮੈਨੂੰ ਉਮੀਦ ਆ ਵੀ ਮੇਰੇ ਵਿਰੋਧੀਆਂ ਦੀ ਜ਼ਮਾਨਤ ਜ਼ਬਤ ਹੋਊਗੀ। ਇਹ ਪ੍ਰਮਾਤਮਾ ਦੀ ਕਿਰਪਾ ਆ। ਮੈਂ ਤਾਂ ਤੁਸੀਂ ਦੇਖੋ ਵੀ ਇੱਕ ਸਰਪੰਚੀ ਤੋਂ ਚੱਲ ਕੇ ਇੱਥੇ ਦਾ ਕਾਰਗੁਜ਼ਾਰੀ ਦੇ ਆਧਾਰ ਤੇ ਪਹੁੰਚਿਆ। ਮੈਨੂੰ ਆਸ ਆ ਕਿ ਲੋਕ ਸਭਾ ਹਲਕਾ ਪਟਿਆਲੇ ਦੇ ਲੋਕ ਕਾਰਗੁਜ਼ਾਰੀ ਤੇ ਵੋਟ ਪਾਉਣਗੇ, ਫਿਰ ਪਾਸਾ ਸਾਡਾ ਭਾਰੀ ਆ।
ਬਿਲਕੁਲ, ਧੰਨਵਾਦ ਸ਼ਰਮਾ ਜੀ। ਤੇ ਬਿਲਕੁਲ ਇਹ ਸੀਗੇ NK ਸ਼ਰਮਾ, ਤੇ ਇਹ ਵੀ ਬਿਲਕੁਲ ਦਾਅਵਾ ਕਰਦੇ ਪਏ ਨੇ ਵੱਡਾ, ਜੋ ਸਿਨੈਰੀਓ ਦੱਸਦੇ ਪਏ ਨੇ, ਜੋ ਆਪਣਾ ਗਣਿਤ ਦੱਸਦੇ ਪਏ ਨੇ, ਉਹਦੇ ਹਿਸਾਬ ਨਾਲ ਕਹਿੰਦੇ ਕਿ ਵੱਡੀ ਲੀਡ ਵੀ ਜਿਹੜੀ ਹੈ ਉਹ ਅਕਾਲੀ ਦਲ ਇੱਥੋਂ ਲੈ ਕੇ ਜਾ ਸਕਦਾ। ਲੇਕਿਨ ਫਿਲਹਾਲ ਇਹ ਫੈਸਲਾ ਤਾਂ ਪਟਿਆਲਾ ਦੀ ਜਨਤਾ ਨੇ ਕਰਨਾ ਹੈ। ਕੈਮਰਾਮੈਨ ਸੰਦੀਪ ਦੇ ਨਾਲ ਤਪਿਨ ਮਲਹੋਤਰਾ, the summer news.